ਅੱਗੇ ਜਨਰੇਟਿਵਿਟੀ ਵਰਸਸ ਸਟੈਗਨੇਸ਼ਨ, ਜਿਸ ਦਾ ਮਤਲਬ ਕੀ ਹੈ ਪੰਜਾਬੀ ਚ?
ਇਹ ਜਿਹੜੀ ਸੱਤਵੀਂ ਸਟੇਜ ਹੈ,
ਇਹਦੇ ਵਿੱਚ ਆਂਦਾ ਹੈ ਉਤਪਾਦਕ ਗਤੀ ਬਨਾਮ ਸਥਿਰਤਾ ਜਾਂ ਖੜੋਤ ਕਹਿ ਦਿੰਦੇ ਆ, ਜਿਹੜੀ 30 ਤੋਂ 65 ਸਾਲ ਦਾ ਪੜਾਅ ਮੰਨਦਾ। ਕੌਣ ਮੰਨਦਾ? ਐਰਿਕਸਨ। ਇੱਥੇ ਕੀ ਹੁੰਦਾ ਦੇਖੋ, ਇਸ ਪੱਧਰ ਤੇ ਵਿਅਕਤੀ ਦਾ ਵਿਆਹ ਤੋਂ ਬਾਅਦ ਬੱਚੇ ਹੁੰਦੇ ਆ। ਹੁਣ ਦੇਖੋ, ਇਹ ਸਟੇਜ ਬਿਲਕੁਲ ਇਹ ਐਰਿਕਸਨ ਸਹੀ ਕਹਿੰਦਾ, ਸੱਚ ਦੀ ਗੱਲ ਜੀ ਲੱਗਦੀ ਹੈ। ਹੁਣ ਜਿਹੜੇ ਅੱਜ ਕੱਲ ਪੜ੍ਹੇ ਲਿਖੇ ਆ, ਜਿਹੜੇ ਵਧੀਆ ਪੜ੍ਹੇ ਲਿਖੇ ਆ, ਜਿਹੜੇ ਚਾਹੁੰਦੇ ਸਾਨੂੰ ਨੌਕਰੀ ਮਿਲੇ, ਉਹ 30 ਸਾਲ ਤੋਂ ਬਾਅਦ ਹੀ ਲਗਭਗ ਵਿਆਹ ਕਰਾਉਂਦੇ ਆ, 30, 29, 28 ਇੱਥੇ ਕਰਵਾਉਂਦੇ ਆ, ਠੀਕ ਹੈ। ਪਰ ਜਿਹੜੇ ਮੰਨ ਲਓ ਘੱਟ ਪੜ੍ਹੇ ਲਿਖੇ ਆ, ਉਹ ਕੀ ਕਰਦੇ ਨੇ? ਉਹ ਐਂ ਤਾਂ 18 ਸਾਲ 'ਚ ਹੀ ਵਿਆਹ ਦੇਣ ਕਿਸੇ ਨੂੰ, ਠੀਕ ਹੈ, ਜਿਹੜਾ ਕਿ 18 ਤੋਂ ਘੱਟ ਸਾਲ ਦੀ 'ਚ ਵਿਆਹ ਦਿੰਦੇ, ਜਿਹੜਾ ਕਿ ਇੱਕ ਅਪਰਾਧ ਹੈ, ਠੀਕ ਹੈ। ਸੋ ਇਹ ਚੀਜ਼ ਹੈਗੀ ਹੈ ਕਿ ਇੱਥੇ ਕੀ ਹੁੰਦਾ ਵੀ 30 ਤੋਂ 65 ਸਾਲ ਦੀ ਉਮਰ 'ਚ ਵਿਆਹ ਤੋਂ ਬਾਅਦ ਇੱਥੇ ਬੱਚੇ ਹੁੰਦੇ ਆ, ਠੀਕ ਹੈ, ਪਰਿਵਾਰ ਬਣਦਾ ਹੈ, ਵਿਅਕਤੀ ਆਪਣੇ ਆਪ ਲਈ ਸਹੀ ਕੰਮ ਕਰਦਾ ਹੈ, ਸੋਚਦਾ ਹੈ, ਪਰਿਵਾਰ ਤੇ ਸਥਿਰ ਹੋ ਕੇ ਧਿਆਨ ਦੇਣ ਲੱਗਦਾ, ਠੀਕ ਹੈ। ਇਦੋਂ ਜਿਹੜੀ ਪਿਛਲੀ ਏਜ ਹੁੰਦੀ ਆ, ਆਪਾਂ ਕਹਿ ਲਈਏ 18 ਤੋਂ 30 ਵਾਲੀ, ਉੱਥੇ ਵਿਅਕਤੀ ਪਤਾ ਕੀ ਕਰਦਾ ਹੈ? ਹੋ ਸਕਦਾ ਘਰੋਂ ਆਈ ਨਹੀਂ ਤਾਂ ਰਾਤ ਨੂੰ ਕਿੰਨੇ ਕਿੰਨੇ ਵਜੇ ਆਵੇ, ਹੋ ਸਕਦਾ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਣ ਵਗ ਜੇ, ਕਿਤੇ ਕਬੱਡੀ ਦੇਖਣ ਵਗ ਗਿਆ, ਕਿਤੇ ਕੱਪ ਹੋ ਗਿਆ, ਕਿਤੇ ਟਰੈਕਟਰ ਟੋਚਨ ਦੇਖਣ ਵਗ ਗਿਆ। ਪਰ ਜਦੋਂ ਵਿਆਹ ਵਾਲਾ ਟੋਚਨ ਪੈ ਜਾਂਦਾ ਨਾ, ਫਿਰ ਟਰੈਕਟਰ ਟੋਚਨ ਨਹੀਂ ਦੇਖੇ ਜਾਂਦੇ, ਠੀਕ ਹੈ। ਤਾਂ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ, ਜਿਸ ਨੂੰ ਅਸੀਂ ਜਨਰੇਟਿਵਿਟੀ ਵਰਸਸ ਸਟੈਗਨੇਸ਼ਨ ਕਹਿੰਦੇ ਆ, ਉਤਪਾਦਕ ਗਤੀ ਬਨਾਮ ਸਥਿਰ ਖੜੋਤ, ਇਹ ਚੀਜ਼ ਆ ਜਾਂਦੀ ਆ, ਠੀਕ ਹੈ। 30 ਤੋਂ 65 ਸਾਲ ਵਾਲੀ ਜਿਹੜੀ ਇਸ ਦੇ ਵਿੱਚ ਆ ਜਾਂਦੀ ਹੈ, ਇੱਥੇ ਕੀ ਹੈ, ਉਹ ਆਪਣੇ ਪਰਿਵਾਰ ਬਾਰੇ ਸੋਚਣ ਲੱਗ ਜਾਂਦਾ। ਕੁਐਸਚਨ ਇਹੀ ਬਣਦਾ ਹੈ ਕਿ ਕਿਸ ਸਟੇਜ ਤੇ ਜਾਂ ਕਿਸ ਉਮਰ ਤੇ ਵਿਅਕਤੀ ਆਪਣੇ ਪਰਿਵਾਰ ਬਾਰੇ ਸੋਚਣ ਲੱਗਦਾ ਹੈ ਐਰਿਕਸਨ ਦੇ ਅਨੁਸਾਰ, ਤਾਂ ਇੱਥੇ ਇਹ ਆਊਗੀ, ਠੀਕ ਹੈ ਜੀ, ਐਰਿਕਸਨ ਦੇ ਅਨੁਸਾਰ ਇਹ ਆਊਗੀ। ਬਾਕੀ ਕੁਐਸਚਨ ਤੇ ਡਿਪੈਂਡ ਹੈ ਕੁਐਸਚਨ ਪੁੱਛਦਾ ਕਿਵੇਂ ਆ, ਠੀਕ ਹੈ। ਆ ਗਿਆ ਨਜ਼ਾਰਾ, ਸਮਝ ਲੱਗੀ ਨਾ? ਜਿਹਨਾਂ ਨੂੰ ਸਮਝ ਲੱਗੀ ਤਾਂ ਥੰਬਸ ਅਪ ਕਰ ਦਿਓ।
ਐਰਿਕ ਐਰਿਕਸਨ ਦੀ ਪੂਰੀ ਥਿਉਰੀ ਵੀਡੀਓ ਦੇਖਣ ਲਈ, ਪੂਰਾ ਕਨਸੈਪਟ ਦੇਖਣ ਲਈ, ਇਹਦੀਆਂ 8 ਦੀਆਂ 8 ਸਟੇਜਾਂ ਦੇ ਵਿੱਚ ਕੀ ਕਿਹਾ, ਕਿਵੇਂ ਕੁਐਸਚਨ ਬਣਦੇ ਆ, ਸਭ ਕੁਝ ਦੇਖਣ ਲਈ ਉਸ ਤੋਂ ਪਹਿਲਾਂ ਆਹ ਆਫਰ ਬਾਰੇ ਬਹੁਤ ਬਹੁਤ ਜ਼ਰੂਰੀ ਹੈਗਾ ਤੁਹਾਡੇ ਵਾਸਤੇ, ਇਹ ਆਫਰ ਜ਼ਰੂਰ ਸੁਣ ਲਓ। 26 ਜਨਵਰੀ ਰਿਪਬਲਿਕ ਡੇ 2024 ਤੇ ਤੁਹਾਨੂੰ ਇੱਕ ਆਫਰ ਦਿੱਤਾ ਜਾ ਰਿਹਾ। ਕੀ ਆਫਰ ਹੈਗਾ ਤੁਹਾਨੂੰ? ਜਿਹੜਾ MSW study YouTube channel ਵੱਲੋਂ ਰਿਪਬਲਿਕ ਡੇ ਤੇ ਤੁਹਾਨੂੰ ਆਫਰ ਦਿੱਤਾ ਗਿਆ, PSTET exam 2024 ਦੇ ਜਿੰਨੇ ਵੀ ਅੱਗੇ ਆਪਣੇ ਕੋਰਸ ਚੱਲ ਰਹੇ ਹੈਗੇ ਆ, ਉਹਨਾਂ ਤੇ 20% ਤੁਹਾਨੂੰ ਆਫ ਦਿੱਤਾ ਗਿਆ। ਉੱਥੇ ਕੂਪਨ ਕੋਡ ਜਾ ਕੇ ਤੁਸੀਂ ਹੁਣੇ ਹੀ ਯੂਜ਼ ਕਰ ਸਕਦੇ ਹੋ। ਐਪ MSW study ਨੂੰ ਹੁਣੇ ਡਾਊਨਲੋਡ ਕਰੋ, ਪਲੇ ਸਟੋਰ 'ਚ ਜਿਹੜਾ ਲਿੰਕ ਹੋਊਗਾ, ਡਾਇਰੈਕਟ ਕੋਰਸਾਂ ਦੇ ਲਿੰਕ ਨੀਚੇ ਦਿੱਤੇ ਗਏ ਆ, ਉੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਹਾਂ, ਜਿਸ ਤਰ੍ਹਾਂ ਕੋਰਸ ਦੇ ਵਿੱਚ ਵੀਡੀਓ ਪਾਈ ਨੇ, ਉਸੇ ਤਰ੍ਹਾਂ ਇਹ same as a demo class ਹੈਗੀ ਆ ਐਰਿਕ ਐਰਿਕਸਨ ਦੀ, ਜੋ ਕਿ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਉਸ ਵੀਡੀਓ ਦਾ ਫੁੱਲ ਲਿੰਕ ਮਿਲ ਜਾਏਗਾ। ਲਿੰਕ ਵਿੱਚ ਜਾ ਕੇ ਉਸ ਵੀਡੀਓ ਨੂੰ ਫੁੱਲ ਦੇਖੋ ਤੇ ਐਜ਼ ਅ ਡੈਮੋ ਤੁਸੀਂ ਇਸ ਵੀਡੀਓ ਨੂੰ ਦੇਖੋ। ਇਸ ਤੋਂ ਇਲਾਵਾ ਇਹ ਕੋਰਸਾਂ ਦਾ ਲਾਹਾ ਤੁਸੀਂ ਉਠਾ ਸਕਦੇ ਹੋ। ਇਸ ਤਰ੍ਹਾਂ CDP ਦੇ ਹਰ ਇੱਕ ਟੌਪਿਕ ਨੂੰ ਬਿਲਕੁਲ ਇਸ ਤਰ੍ਹਾਂ ਸਮੂਥਲੀ, ਵਧੀਆ, ਇੰਟਰਸਟਿੰਗ ਤਰੀਕੇ ਨਾਲ ਕਰ ਸਕਦੇ ਹੋ। ਧੰਨਵਾਦ।